ਹੁਣੀ ਟੁੱਟਣ ਦਾ ਨਾਂ ਲੈਂਦੇ, ਉਹ ਬਹੁਤ ਉੱਚੇ ਖੜੇ ਅੱਜ। ਆਪਾਂ ਮੋਟਰਸਾਈਕਲ ਵਾਲੀ ਬਾਈ ਤੇ ਇਹ ਸਾਢੇ ਕੁ ਪੰਜ ਬੈਠਾ ਮੇਰੇ ਹਿਸਾਬ ਨਾਲ। ਉਹ ਟਾਈਮ ਹੋ ਗਿਆ ਸੱਤ ਵਜੇ ਦਾ ਤੇ ਕਬੂਤਰ ਨਹੀਂ ਵੀ। ਲੋ ਵੀ ਕਬੂਤਰ ਕੱਢੀ ਜਾਂਦਾ ਸ਼ੀਲਾ ਮਲਕਪੁਰੀਆ। ਸ਼ੀਲੇ ਓਏ,
ਆਉਣਾ ਆਉਣਾ ਇੱਕ ਮਿੰਟ।
ਲੋ ਵੀ ਕਬੂਤਰ ਹੀ ਕਬੂਤਰ ਹੀ ਕਬੂਤਰ ਹੀ ਕਬੂਤਰ ਹੋਏ ਪਏ ਨੇ। ਆਹ ਨਵਾਂ ਕਬੂਤਰ ਕੱਢਿਆ ਓਏ, ਇਹਨਾਂ ਨੇ ਸਾਰਿਆਂ ਦਾ ਟਾਈਮ ਖਰਾਬ ਕਰਨਾ, ਤੂੰ ਵੀ ਕੱਢਤੀਆਂ ਜਵਾਕੜੀਆਂ ਜੀਆਂ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਐਨ ਆਰ ਆਈ ਭਰਾ ਆਪਾਂ ਨੂੰ ਦੇਖਦੇ ਆ ਉਹਨਾਂ ਦਾ ਵੀ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਸ਼ੀਲਾ ਕੱਢੀ ਜਾਂਦਾ ਕਬੂਤਰ, ਕਹਿੰਦੇ ਪੜਾਕੇ ਪਾਈ ਜਾਂਦਾ, ਸਾਰੇ ਹੀ ਕੱਢੀ ਗੁੱਡੀ ਜਾਂਦਾ। ਉਹ ਬੋਤਲ ਤਾਂ ਨਹੀਂ ਕੱਢੀ?
ਕਿਹੜੀ ਬੋਤਲ? ਨਹੀਂ ਨਹੀਂ,
ਵਾਹ, ਕਿਹੜਾ
ਉਹ ਬਈ ਸਿੱਧਾ ਜੀ ਸਾਰੇ ਕੱਢਦੇ ਨੀਵੇਂ ਨੀਵੇਂ ਵਾਲੇ।
ਕਿਹੜੀ ਸਦੈਨ ਕਿਹੜੀ? ਅੱਛਾ, ਪੂਛ ਪੋਟੇ ਵਾਲੀ ਢਾਂਗੀ ਲਾ ਫੇ,
ਕਾਹ ਤੇ ਢਾਈ ਹੁਣੇ ਲਾ ਦੇਣੀ ਆ।
ਉਹ ਬਾਹਰ ਨਾ ਬਹਿ ਜਾਣ ਇਹ ਦੋਨੇ ਜਣੀਆਂ।
ਨਹੀਂ ਬੰਨੀਆਂ ਹਲੇ, ਹੁਣ ਤਾਂ ਢਾਈਆਂ ਹਲੇ
ਤੂੰ ਬ- ਤੂੰ ਡਾਵਿਆਂ ਦੀ ਦਾਰ ਖਰਾਬ ਕਰਦਾ, ਇੱਕ ਦਿਨ ਬੰਦੀ ਹੁੰਦੀ ਉਦਣ ਕੱਢਿਆ ਕਰਤਾ ਇਹਨਾਂ ਨੂੰ।
ਨਾ ਨਾ ਕੱਢਦੇ ਆ
ਉਹ ਕੱਲ ਵੀ ਖਰਾਬ ਕਰਦੇ ਸੀ ਭੈਣ ਡਾਰ ਉਹਨਾਂ ਦੀ।
ਇਹ।
ਸਾਹੋ ਅੜਾਵੇ ਕਬੂਤਰ ਜਿੱਦਾਂ ਜਿਹੜੇ ਦੂਜੇ ਨਵੇਂ ਛੱਡੀ ਦੇ ਆ ਉਹ ਬਹਿੰਦੇ ਆ, ਤੇ ਅੜਾਵੇ ਵੀ ਬਹਿੰਦੇ ਫਿਰ।
ਉਹ ਤਾਂ ਹਲੇ ਕੱਢੇ ਕੋਈ ਨਹੀਂ ਇਹਨਾਂ ਚੋਂ। ਆਹ ਤਾਂ ਉਹ ਤਾਂ ਕੱਢਿਆ ਕੋਈ ਨਹੀਂ ਇਹਨਾਂ ਚੋਂ ਹਲੇ।
ਕਿਹਨਾਂ ਚੋਂ?
ਆਹ ਤਾਂ ਪਾਣੀ ਲਾਉਣਾ ਇਹਨਾਂ ਨੂੰ, ਮੈਂ ਪੁੱਛਣ ਲੱਗਾ ਕਿੰਨੇ ਕਿੰਨੇ ਕਿਹੜੇ ਕਿਹੜੇ ਨੂੰ ਛੱਡਣਾ ਕਿੱਦਾਂ।
ਅੱਛਾ,
ਬੜੇ ਪਿੰਡ ਵਾਲੇ ਨੂੰ ਲੱਗਣਾ ਅੱਜ ਪਾਣੀ
ਬੜੇ ਪਿੰਡ ਕਿੰਨੀ ਦੀ ਆ
ਪੰਦਰਾਂ ਦੀ ਅੱਜ ਲੱਗਣਾ।
ਅੱਜ ਲੱਗੂਗਾ?
ਹੂੰ,
ਤੇ ਠੱਕਰਵਾਲ
ਠੱਕਰਵਾਲਾ ਵਾਲੇ ਨੂੰ ਸਾਰਿਆਂ ਨੂੰ ਲੱਗਣਾ।
ਆਹ ਦੋ ਠੱਕਰਵਾਲ ਲਈ ਕੱਢੇ ਹਨਾ ਆਪਾਂ।
ਜਿਹੜੇ
ਲੋ ਬਾਬਿਓ, ਆਹ ਠੱਕਰਵਾਲ ਛੱਡਣੇ ਆਪਾਂ ਤੇਰਾਂ ਤਰੀਕ ਨੂੰ ਬਾਜੀ ਤੇ, ਇੱਕ ਆਹ ਵਾਲਾ ਤੇ ਇੱਕ ਮੋਟੂ, ਠੀਕ ਆ। ਤੇ ਜੇ ਉੱਥੇ ਇੱਕ ਛੱਡਿਆ ਤੇ ਫਿਰ ਮੋਟੂ ਛੱਡਾਂਗੇ ਇਕੱਲਾ, ਜਾਂ ਹਾਂ ਇਹਨਾਂ ਦੋਨਾਂ ਦੋਨੇ ਚੰਗੇ ਆ। ਹੋਰ ਕਿੱਥੇ ਕੱਢਣਾ ਕਿੰਨਾ ਹੁਣ?
ਇੱਧਰ ਪਿਆ ਉੱਥੇ ਉਹਦੇ ਪਾਸੇ ਮੌਲੀ ਵਾਸਤੇ ਕੱਢਣ ਲੱਗਿਆ ਕਬੂਤਰ।
ਮੋਲੀ ਵਾਸਤੇ ਤਾਂ ਮਾਦੀਆਂ ਕੱਢਣੀਆਂ ਆਪਾਂ ਉਹ
ਕਿੰਨੀਆਂ ਕਿੰਨਾ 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 ਲਾਇਆ ਸੀ ਨਾ ਕੱਲ ਪਰਸੋਂ ਪਰਸੋਂ ਆਹ ਤਾਂ ਪੈਰ ਧੋ
ਇਹਨਾਂ ਨੂੰ ਦਸ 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 ਦਸ। ਲੋ ਵੀ ਆ ਵੀ ਮੋਲੀ ਵਾਲੀ, ਇਹ ਪਲ ਕਲੀਆਂ ਸਿੱਟ ਗਈ ਆ ਬਾਬੇ, ਬਹੁਤ ਗਲਤ ਆ।
ਚੱਲਦੇ।
ਤੇ ਮੈਨੂੰ ਲੱਗਦਾ ਇਹਦੀ ਜਗ੍ਹਾ ਵੀ ਕਬੂਤਰ ਅੱਗੇ ਪਿੱਛੇ ਕਰਨਾ ਪੈ ਜਾਣਾ।
ਉਹ ਬੜਾ ਚੱਕ ਕੱਪੜਾ ਚੱਕਦੇ, ਕੱਪੜੇ ਕੱਪੜੇ ਦਾ ਕਰ ਦਿੰਦੇ।
ਕੀ ਚੱਕਾਂ? ਧੋ ਦੇ। ਤੇ ਬਾਬਿਓ ਕਿਹੜਾ ਕੱਢੀਏ ਹੁਣ ਸਮਝ ਨਹੀਂ ਆਉਣ ਡਈ। ਪੰਦਰਾਂ ਨੂੰ ਪੰਦਰਾਂ ਨੂੰ ਪੰਦਰਾਂ ਨੂੰ ਸ਼ੀਲੇ
ਉਹ ਕੱਟ ਟੂਸੀ ਵਾਲਾ ਕੀਤਾ ਤਾਂ ਹੈਗਾ ਕੱਲ ਦਾ ਬੰਦ।
ਕਿਹੜਾ?
ਉਹ ਵਾਲਾ ਰੰਗ
ਨੀਲੇ ਦਾ?
ਹੈਂ? ਨਹੀਂ ਨਹੀਂ, ਉਹ ਟੂਸੀਆਂ ਵਾਲਾ ਯਾਰ, ਉਹ ਹਾਵਲਾ ਟੂਸੀਆਂ ਵਾਲਾ ਯਾਰ, ਹਰੇ ਹਰੇ ਟੂਸੀਆਂ ਵਾਲਾ ਉਹ।
ਆਹੋ ਆਹੋ ਆਹਾ, ਇਹ ਇਹ ਕਿੱਥੇ ਕਿੰਨਾ?
ਇਹ ਬੜੇ ਪਿੰਡ
ਬੜੇ ਪਿੰਡ ਇੱਕੇ ਚੱਲ ਇਹ ਛੱਡ ਲਿਆ ਹਨਾ। ਤੇ ਉੱਥੇ ਟੜਵਾੜੀ?
ਕਿੱਥੇ ਟੜਵਾੜੀ ਨਾਲੇ ਕਹਿੰਦਾ ਟੜਵਾੜੀ ਟੜਵਾੜੀ ਛੱਡ ਲਵਾਂਗੇ, ਉਹ ਛੱਡ ਲਵਾਂਗੇ ਕਬੂਤਰੀ ਤੇ ਕਬੂਤਰ ਉਹ ਜਿਹੜੇ ਉੱਤੇ ਛੱਡ ਉੱਡਦੇ ਆ।
ਆਹੋ, ਕਿਹੜੀ ਕਬੂਤਰੀ? ਕਬੂਤਰ ਅੱਛਾ, ਪੱਚੀ ਦੀ ਆ, ਉਨੱਤੀ ਦੀ ਆ?
ਕਿਹੜੀ?
ਉਹ ਹਾਂ।
ਕਢਵਾਣਾ? ਕਢਵਾਣਾ ਗੋਪੀ ਦੇ ਪਿੰਡ।
ਆਹੋ।
ਗੋਪੀ ਦੇ ਪਿੰਡ ਹੈਗੀ ਆ ਬਾਈ ਵੀਹ ਦੀ, ਵੀਹ ਦੀ, ਵੀਹ ਦੀ ਫਿਰ ਬਾਈ ਦੀ ਆ, ਬਾਈ ਦੀ ਆ।
ਵੀਹ ਦੀ, ਬਾਈ ਦੀ ਹੋ ਜੂ ਪਾਣੀ ਤੇ ਆਪਣੇ।
ਹੋਰ ਹੋਰ
ਆ ਚੀਨਾ ਕਿੱਥੇ ਕੱਢਣਾ?
ਕਿਹੜਾ ਚੀਨਾ?
ਚੀਨਾ
ਚੀਨਾ ਅਗਰ ਦੇਖ ਲੈ ਕਿੱਥੇ ਕੱਢਣਾ। ਵੈਸੇ ਕੱਲ ਸਿਲੈਕਟ ਤਾਂ ਕਰਦੇ ਸੀ ਯਾਰ ਆਪਾਂ।
ਨਾਨੋ, ਨਾਨੋ ਵੀ ਯਾਰ ਕਿਹੜਾ ਛੱਡਣਾ?
ਨਾਨੋ ਯਾਰ ਇਹ ਨਹੀਂ ਛੱਡਣਾ, ਇਹ ਨੀਮਾ ਇਹ ਛੱਡੇਗੇ ਉੱਥੇ। ਉੱਥੇ ਰਸਤਾ ਛੱਡ ਦੇਵਾਂਗੇ ਨੀਮਾ ਨੀਮਾ ਵਾਲਾ।
ਨਾਨੋ ਵੀ ਯਾਰੇ।
ਹਾਂ।
ਚੱਲ ਨਾਨੋ ਵੀ ਯਾਰੇ ਰੱਤਾ ਛੱਡਤਾ, ਠੱਕਰ ਵਾਲਾ ਛੱਡਤਾ ਮੋਟਾ, ਤੇ ਆ ਪੂਛ ਵਾਲਾ ਠੱਕਰ ਵਾਲ ਦੋ ਗਏ ਤੇ ਮੋਲੀ ਗਈਆਂ ਆਹ ਕਬੂਤਰੀਆਂ ਹਨਾ ਦੋਨੇ ਹੀ। ਲੋ ਜੀ ਬਾਬਿਓ, ਆ ਵੀ ਪੂਛ ਪੋਟੇ ਵਾਲੇ ਨੂੰ ਇੱਕ ਕੱਲ੍ਹ ਪਾਣੀ ਲਾਇਆ ਸੀ ਸ਼ਾਇਦ ਲਾ ਕੇ, ਤੇ ਇੱਕ ਅੱਜ ਹੋਰ ਲਾ ਦਿੰਦੇ ਆ ਹਨਾ। ਬਹੁਤ ਆਹ ਲਓ ਪਾਣੀ। ਉਹ ਲਿਫਾਫੇ ਵਾਲਾ ਕੰਮ ਸਹੀ ਆ ਨਾ।
ਹੂੰ।
ਜੇ ਬਾਬੇ ਸਰਿੰਜਾਂ ਸਰੁੰਜਾਂ ਕਿਸੇ ਦੀਆਂ ਖਰਾਬ ਹੋ ਜਾਂਦੀਆਂ, ਆਪਾਂ ਕਹਿੰਦੇ ਸਰਿੰਜ ਖਰਾਬ ਹੋ ਗਈ, ਜਾਮ ਹੋ ਗਈ ਹਨਾ ਵਾਰ-ਵਾਰ, ਤੇ ਤੁਹਾਨੂੰ ਇੱਕ ਤਰੀਕਾ ਦੱਸਦਾ ਮੈਂ। ਕਿੱਥੇ ਆ ਦੂਜੀ ਸਰਿੰਜ ਆਪਣੀ?
ਮੇਰਾ ਹਾਲ ਯਾਰ ਬਾਹਰ
ਲਓ ਬਾਬਿਓ, ਆ ਬਹੁਤ ਪੁਰਾਣੀ ਸਰਿੰਜ ਆ, ਬਹੁਤ ਜ਼ਿਆਦਾ ਪੁਰਾਣੀ, ਘੱਟੋ ਘੱਟ ਦੋ ਸਾਲ ਪੁਰਾਣੀ ਆ ਇਹ। ਮੈਂ ਇਹਦੇ ਉੱਤੇ ਨਾ ਲਿਫਾਫਾ ਪਾ ਕੇ, ਪਤਲਾ ਜਿਹਾ ਜਿਹੜਾ ਲਿਫਾਫਾ ਹੁੰਦਾ, ਤੇ ਉਹ ਚਾੜੀ ਹੋਈ ਆ ਨਿੱਪਲ ਤੇ ਜਿੱਦਾਂ। ਆਹ ਦੇਖੋ, ਇਸ ਤਰੀਕੇ ਨਾਲ ਉੱਤੇ ਲਿਫਾਫਾ ਚਾੜਿਆ ਹੋਇਆ। ਲਿਫਾਫਾ ਵੀ ਬੜਾ ਪੁਰਾਣਾ, ਮੈਂ ਅੱਜ ਨਵਾਂ ਕਰਦਾ ਚੇਂਜ ਇਹਨੂੰ, ਤੇ ਐਨ ਵਧੀਆ, ਨਾ ਜਾਮ ਹੋਵੇ ਨਾ ਕੁਛ। ਇੱਦਾਂ ਟੱਕ ਜੇ ਲਾ ਲਓ ਬਸ, ਆਹ ਨਿਸ਼ਾਨ ਜੇ ਜਿੱਦਾਂ ਲਾਏ ਪੱਕੇ ਹੀ, ਖਰਾਬ ਹੀ ਨਹੀਂ ਹੁੰਦੀ ਇਹ। ਆਹ ਲਿਫਾਫਾ ਜਿਹਾ ਚਾੜ੍ਹ ਕੇ ਤੇਲ ਤੂਲ ਲਾਉਂਦੇ ਆ, ਫੇਰ ਸੁੱਕ ਜਾਂਦਾ, ਇਹ ਖਰਾਬ ਨਹੀਂ ਹੁੰਦੀ, ਐਨ ਰੈਲੀ ਰਹਿੰਦੀ ਲਿਫਾਫਾ ਚਾੜ੍ਹ ਕੇ। ਲੋ ਜੀ ਬਾਬੇ, ਜਾਲ ਜੂਲ ਚੱਕ ਕੇ ਤੇ ਆਹ ਟਾਂਗੀ ਹੁਣ ਇੱਥੇ ਲਾਉਣੀ ਸ਼ੁਰੂ ਕਰਤੀ ਆਪਾਂ। ਨਾਲੇ ਜ਼ੋਰ ਜ਼ੋਰ ਮਾਰਿਆ ਕਰਨਗੇ ਹੁਣ ਨੀਵੇਂ ਟਾਂਗੀ ਤੇ, ਇੱਥੇ ਲਾਇਆ ਕਰਾਂਗੇ ਟਾਂਗੀ ਹੁਣ ਖੋਲ ਕੇ ਪੂਰੀ ਖੁੱਡਿਆਂ ਦੇ ਬਰਾਬਰ ਟਾਂਗੀ ਆ। ਤੇ ਸਫਾਈ ਸਫੂਈ ਸ਼ੀਲੇ ਨੇ ਅੱਜ ਐਨ ਦੋਨਾਂ ਜਣਿਆਂ ਨੇ ਰਲ ਕੇ ਝਾੜੂ ਝੂੜੂ ਚੰਗੀ ਤਰ੍ਹਾਂ ਮਾਰਿਆ। ਆ ਜਾਲ ਰਹਿ ਗਿਆ ਇੱਕ ਸਾਫ਼ ਕਰਨ ਵਾਲਾ ਬਸ, ਤੇ ਬਸ ਬਾਕੀ ਐਨ ਨਿਬੇੜਤਾ ਕੰਮ ਆਪਾਂ। ਤੇ ਅੱਜ ਸ਼ੀਲਾ ਲੱਗਾ ਥੋੜਾ ਥੱਲੇ ਯਾਰ ਲਾਇਆ ਇਹਨੂੰ ਪੱਥਰ ਲਾਉਣਾ। ਆਹ ਲੱਗੇ ਆ ਦੋਨੇ ਜਣੇ, ਕਾਕਾ ਤੇ ਸ਼ੀਲਾ। ਲੋ ਜੀ ਬਾਬਿਓ, ਚਾਹ ਵੀ ਆ ਗਈ ਤੇ ਅੱਜ ਕੰਮ ਲੇਟ ਹੀ ਆ, ਪਹਿਲਾਂ ਥੱਲੇ ਮਿਸਤਰੀਆਂ ਨਾਲ ਲੱਗੇ ਸੀ। ਤੇ ਆ ਮਿਕਸ ਚੌਲ ਜੇ ਆ ਵਿੱਚ ਸਬਜ਼ੀਆਂ ਸੁਬਜ਼ੀਆਂ ਪਾ ਕੇ, ਨਾਲ ਰਾਤੀ ਸਬਜ਼ੀ ਬਣਾਈ ਸੀ ਤੇ ਚੀਜ਼ ਚਿਲੀ ਕਹਿ ਲਓ, ਕਹਿ ਸਕਦੇ ਆਪਾਂ ਇਹਨੂੰ, ਤੇ ਚਾਹ। ਆਇਓ ਫਿਰ ਬਾਬਿਓ, ਜਿਹਨੇ ਜਿਹਨੇ ਛਕਣਾ ਆਇਓ ਛਕੀਏ। ਆ ਜਾ ਓਏ।
ਆ ਗਿਆ, ਆ ਗਿਆ।
ਦੇਖ ਸ਼ੀਲੇ, ਜੈਡ ਨੈਟ ਨੂਟ ਜਿਹਾ ਲਾਇਆ, ਹੁਣ ਕਿੰਨੀ ਗੱਲਬਾਤ ਲੱਗਦੀ ਹੈ ਨਾ। ਲੋ ਖੁੱਲਾ ਖੁੱਲਾ ਜਿਹਾ ਲੱਗਣ ਲੱਗ ਪਿਆ, ਪਹਿਲਾਂ ਤਾਂ ਕੰਮ ਹੀ ਬਹੁਤ ਟੈਟ ਜਿਹਾ ਸੀ ਹੋਇਆ। ਤੇ ਆ ਲਓ ਬਾਬੇ, Kabootar ਵੀ ਉੱਡੀ ਜਾਂਦੇ ਆ ਹਜੇ, ਬਾਹਲੇ ਉੱਪਰ ਖੜੇ ਆ। ਤੇ ਟਾਈਮ ਵੀ ਮੇਰੇ ਹਿਸਾਬ ਨਾਲ ਦੋ ਤਿੰਨ ਵੱਜ ਗਏ ਆ, ਤਿੰਨ ਵੱਜ ਗਏ ਆ ਤੇ Kabootar ਵੀ ਉੱਡੀ ਜਾਂਦੇ ਤੇ ਆਪਾਂ ਵੀ ਦਾਣੇ ਖਾਣ ਲੱਗੇ ਆ ਤੇ ਟਾਈਮ ਉਹਨਾਂ ਦਾ ਵੀ ਹੋ ਗਿਆ ਦਾਣੇ ਖਾਣ। ਲੋ ਬਾਬੇ, ਸਾਢੇ ਤਿੰਨ ਵਜੇ ਆਪਣਾ ਜਿਹੜਾ ਪਿਛਲੇ ਸਾਲ ਪੰਜ ਬਾਈਆਂ ਜਿੱਤਿਆ ਸੀ ਉਹ Kabootar ਬੈਠਾ, ਤੇ ਨਾਲ ਉਹਦਾ ਭਰਾ ਆ ਟੂਸਿਆਂ ਵਾਲਾ, ਤੇ ਦੂਜਾ ਆਪਣਾ ਨੀਲੇ ਦਾ ਪੋਤਾ ਨਾ ਰੱਤਾ ਜਿਹੜਾ, ਇਹ ਵੀ ਟੂਸਿਆਂ ਵਾਲਾ ਹੀ। ਇਹ ਬੈਠੇ ਸਾਢੇ ਤਿੰਨ ਵਜੇ ਕਿਉਂਕਿ ਮੌਸਮ ਠੰਡਾ ਹੀ ਆ, ਕੋਈ ਐਡਾ ਖਾਸ ਨਹੀਂ ਵੀ ਬਹੁਤ ਤੀਰ ਮਾਰ ਲਿਆ। ਤੇ ਬਾਕੀ Kabootar ਉੱਡਦੇ ਆ, ਬਾਕੀ ਚਲੋ ਉੱਡਣਾ ਤੇ ਪੱਲਿਆਂ ਨਾਲ ਹੀ ਆ, ਕਬੂਤਰਾਂ ਦੀਆਂ ਕਸਾਂ ਕੁਸਾਂ ਜਿਹੀਆਂ ਬਣ ਜਾਂਦੀਆਂ ਠੰਡੇ ਮੌਸਮ 'ਚ, ਤੇ ਹੋਰ ਤਾਂ ਕੋਈ ਵੱਡੀ ਗੱਲ ਨਹੀਂ। ਨਵੇਂ Kabootar ਚੱਲਣ ਨੂੰ ਵਧੀਆ। ਆਪਾਂ ਨਵੇਂ Kabootar ਕੱਢੇ ਸੀ, ਤੀਜੀ ਚੌਥੀ ਡਾਰੀ ਤਿੰਨ ਤਿੰਨ ਚਾਰ ਚਾਰ ਵਜਾਉਣ ਲੱਗ ਪਏ ਆ, ਮਤਲਬ ਕਬੂਤਰਾਂ ਦੀਆਂ ਕਸਾਂ ਬਣ ਜਾਂਦੀਆਂ। ਆ ਵੀ ਆਪਣੇ Kabootar ਉੱਡੀ ਜਾਂਦੇ ਜਿਹੜੇ। ਓਏ ਹੋਏ, ਬਿਠਾ ਬਿਠਾ ਬਿਠਾ, ਓਏ ਬਹਿ ਗਿਆ, ਥੱਲੇ ਕਰ। ਚਲੋ ਬਾਬੇ, ਉਹ ਕਈ ਬਈ ਕਹਿੰਦੇ ਵੀ ਤਾਂ ਗਿਰੀਆਂ ਗੁਰੀਆਂ ਕਿਸ ਹਿਸਾਬ ਨਾਲ ਪਾਉਣੀਆਂ ਚਾਹੀਦੀਆਂ। ਆਪਾਂ ਕਿੱਥੇ ਕੰਮ ਕਿੱਥੇ ਖਰਾਬ ਕਰਦੇ ਆ, ਆਪਾਂ ਘਰੇ ਗਿਰੀਆਂ ਜਿੱਦਾਂ ਵੀ ਪਾਉਂਦੇ ਰਹਿੰਦੇ ਆ। ਹੁਣ ਆਹ ਗਿਰੀਆਂ ਵੱਡੀਆਂ ਆ, ਆਹ ਦੇਖੋ, ਹੁਣ ਜਿੱਦਣ ਸਾਂਭਣ ਲੱਗਿਆ ਆ ਨੋਰਮਲ ਗਿਰੀ ਹੁੰਦੀ ਆਹ ਵਾਲੀ, ਇਹ ਆਹ ਦੇਖੋ ਕਿੰਨਾ ਫਰਕ ਆ ਆਹ ਗਿਰੀ 'ਚ ਤੇ ਆਹ ਗਿਰੀ 'ਚ।
ਹੂੰ, ਅੱਧੀ ਗਰੀਬ।
ਸਾਂਭਣ ਤੇ ਆਪਾਂ ਇੱਥੇ ਵੀ ਮਰਦੇ ਆ। ਜਦੋਂ ਗਿਰੀ ਪਾਉਣੀ ਆ ਨਾ, ਜਿਹੜੀ ਰੈਗੂਲਰ ਆਪਾਂ ਗਿਰੀ ਪਾਉਂਦੇ ਆ, ਜੇ ਛੋਟੀ ਆ ਤੇ ਛੋਟੀ ਦੇ ਹਿਸਾਬ ਨਾਲ ਗਿਰੀ ਪਾਇਆ ਕਰੋ। ਜਿੱਦਾਂ ਹੁਣ ਆਹ ਨੋਰਮਲ ਗਿਰੀ ਆ ਹਨਾ, ਜਿੱਡੀ ਕੁ ਆਮ ਹੁੰਦੀਆਂ ਹੀ ਆ, ਆਹ ਦੋਨੇ ਗਿਰੀਆਂ ਇੱਦਾਂ ਦੀਆਂ ਹੀ ਲਾ ਲਓ। ਆਹ ਵੀ ਹਜੇ ਵੱਡੀ ਆ, ਆਹ ਹੁਣ ਦੋ ਬਦਾਮਾਂ ਜਿੱਡੀ ਇੱਕ ਗਿਰੀ ਆ। ਹੁਣ ਆਪਾਂ ਕਹਿਣਾ ਪੰਜ ਦੇ ਸਾਂਭਣਾ, ਪਰ ਇਹਨੇ ਤਾਂ ਬਣਾਤੀ ਨਾ ਛੇਆਂ ਸੱਤਾਂ ਦੀ ਰਿਹਾਇਸ਼, ਕਿ ਨਹੀਂ ਸ਼ੀਲੇ?
ਹੂੰ ਹੂੰ, ਸਹੀ ਆ।
ਤੇ ਇੱਥੇ ਵੀ ਆਪਾਂ ਮਰਦੇ ਆ। ਬਦਾਮ ਲਿਆ ਕਰੋ, ਜਿੱਦਾਂ ਹੁਣ ਜਿੱਦਣ ਸਾਂਭਣੇ ਆ ਨਾ ਉਦਣ ਨਹੀਂ ਘੋਲ ਕਰਨੀ ਕਦੀ ਵੀ, ਉਦਣ ਇੱਕੋ ਜਿਹੇ ਬਦਾਮ ਲਓ, ਐਦਾਂ ਨਹੀਂ ਲੈਣੇ ਕਿ ਆਹ ਵੱਡੇ ਵੱਡੇ ਚੱਕ ਲਏ ਵੱਡੇ ਵੱਡੇ ਹਨਾ, ਤੇ ਉਹ 'ਚ ਉਹ ਵੀ ਰਿਹਾਇਸ਼ ਆਪਣੀ ਖਰਾਬ ਕਰਦੇ ਆ। ਇੱਕੋ ਤਰ੍ਹਾਂ ਦੇ ਬਦਾਮ ਲਿਆ ਕਰੋ। ਜੇ ਆਹ ਆਹ ਸਾਈਜ਼ ਆ ਤਾਂ ਇੱਦਾਂ ਦੇ ਬਦਾਮ ਪਾਉਂਦੇ ਜੇ ਆਪਾਂ ਘਰੇ ਨੋਰਮਲ ਆਹ ਆਹ ਸਾਈਜ਼ ਹੁੰਦਾ, ਆਹ ਤਾਂ ਵਿੱਚੋਂ ਟਾਵਾਂ ਟਾਵਾਂ ਕੋਈ ਨਾ ਕੋਈ ਬਦਾਮ ਇੱਦਾਂ ਦਾ ਨਿਕਲ ਆਉਂਦਾ, ਆਪਾਂ ਚੱਕ ਕੇ ਇਹ ਵੀ ਵਿੱਚ ਪਾ ਦੇਣਾ, ਇਹਨੇ ਸੱਤਾਂ ਦੀ ਰਿਹਾਇਸ਼ ਬਣਾਤੀ, ਇਹ ਪੰਜਾਂ ਦੀ ਨਹੀਂ ਰਹੀ। ਤੇ ਇੱਥੇ ਵੀ ਆਪਾਂ ਮਰਦੇ ਹਾਂ। ਆਹ ਚੀਜ਼ਾਂ ਜ਼ਰੂਰ ਦੇਖਿਆ ਕਰੋ ਜਦੋਂ ਆਪਾਂ ਪਾਉਂਦੇ ਹਾਂ ਹਨਾ, ਗਿਰੀਆਂ ਗੁਰੀਆਂ ਪਾਉਂਦੇ ਹਾਂ, ਇੱਕੋ ਜਿਹੀ ਗਿਰੀ ਹੋਵੇ ਮੇਰਾ ਵੀਰ, ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਕਰੋ। ਬਾਕੀ ਚਲੋ ਜਿਹੜੇ ਪੁਰਾਣੇ ਬੰਦੇ ਆ ਉਹਨਾਂ ਨੂੰ ਨੌਲੇਜ ਹੈਗੀ ਆ, ਉਹ ਉਹ ਚੀਜ਼ਾਂ ਨੋਟ ਕਰਦੇ ਆ। ਇਹ ਚੀਜ਼ਾਂ ਬਹੁਤ ਘੱਟ ਬੰਦੇ ਦੱਸਣਗੇ, ਨਾ ਹੀ ਕੋਈ ਦੱਸਦਾ ਹਨਾ ਇੱਦਾਂ ਦੀਆਂ ਚੀਜ਼ਾਂ, ਪਰ ਆਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਮੇਰੇ ਭਰਾ। ਉਹ ਟਾਈਮ ਹੋ ਗਿਆ ਚਾਰ ਵਜੇ ਦੇ ਲਗਭਗ, ਚਾਰ ਵੱਜ ਗਏ। ਇੱਕ ਮਿੰਟ ਬਾਬਾ ਦੇਖਦੇ ਆ, ਮੋਟਾ ਬਹਿ ਗਿਆ ਆਪਣਾ ਜਿਹੜਾ ਆਪਾਂ ਛੱਡਣਾ ਠੱਕਰਵਾਲ। ਆਹ ਲਓ ਵੀ, ਟਾਈਮ ਹੋ ਗਿਆ ਤਿੰਨ ਵੱਜ ਕੇ ਇਕਵੰਜਾ ਮਿੰਟ, ਪੰਜ ਮਈ, ਚਾਰ ਵਜੇ ਬਹਿ ਗਿਆ ਬਾਬਿਓ, ਤੇ ਸੱਤ ਕੁ ਸਾਢੇ ਕੁ ਸੱਤ, ਸੱਤ ਵਜੇ ਤੇ ਛੱਡੇ ਆਪਾਂ। ਵਧੀਆ ਉੱਡਦੇ। ਚਲੋ ਮੌਸਮ ਭਾਵੇਂ ਠੰਡਾ ਯਾਰ, ਕਸਾਂ ਕੁਸਾਂ ਬਣ ਜਾਂਦੀਆਂ ਕਬੂਤਰਾਂ ਦੀਆਂ, ਹੋਰ ਕੋਈ ਚੱਕਰ ਨਹੀਂ ਆ।
ਲੋ ਜੀ ਬਾਬਿਓ, ਪੰਜ ਵੱਜਣ ਚ ਦਸ ਮਿੰਟ ਰਹਿ ਗਏ ਆ ਤੇ ਮੌਸਮ ਬਾਹਲਾ ਖਰਾਬ, ਤੇ ਹੁਣ ਕਬੂਤਰੀ ਥੱਲੇ ਛੱਡਣ ਲੱਗੇ ਆ ਕਿਉਂਕਿ ਬਹਿਣ ਦਾ ਨਾਂ ਹੀ ਨਹੀਂ ਲੈਂਦੇ। ਤੇ ਦੋ ਕਬੂਤਰ ਆਪਣੇ ਬਾਬਿਓ ਬਾਹਲੇ ਉੱਚੇ ਖੜੇ ਹੋਏ ਆ ਤੇ ਕਬੂਤਰੀ ਇੱਕ ਦਾ ਆਪਾਂ ਨੂੰ ਰੋਲਾ ਪੈ ਗਿਆ ਅੱਜ ਫੇਰ। ਜ਼ਿਆਦਾ ਆਪਣੀ ਟੂਸਿਆਂ ਵਾਲੀ ਕਬੂਤਰੀ ਹੈ ਨਹੀਂ ਜਿਹੜੀ ਮੋਲੀ ਛੱਡਣੀ ਆ, ਸਿਆਪਾ ਬਹੁਤ ਤਗੜਾ ਹੋਇਆ। ਤੇ ਜਾਂ ਇੱਕ ਝਾਲਰਾਂ ਵਾਲੀ ਜਿਹੜੀ ਆ ਉਹ ਹੈ ਨਹੀਂ। ਮੇਨ ਟੂਸੇ ਵਾਲੀ ਕਬੂਤਰੀ ਆਪਣੀ ਆਉਣੀ ਚਾਹੀਦੀ ਆ, ਕਿਉਂਕਿ ਗੇੜੇ ਵੀ ਹੋਰ ਕਬੂਤਰੀ ਵੀ ਨਹੀਂ ਕੋਈ ਕੱਢਿਆ ਆਪਾਂ ਪਾਣੀ ਤੇ। ਤੇ ਆਹ ਕੱਢੀ ਹੁਣ ਕਬੂਤਰੀ ਬਾਹਰ ਢਾਂਗੀ ਤੇ ਬਿਠਾਈ ਆ। ਪਹਿਲਾਂ ਆਹ ਵਾਲੇ ਤਾਂ ਲਾਈਏ ਥੱਲੇ ਵਾਲੇ, ਫੇਰ ਉਹ ਵੀ ਦੇਖਦੇ ਆ। ਉਹ ਫਿਰਦੇ ਦੋਨੇ ਹੀ।
ਕੰਮ ਹੀ ਖਰਾਬ।
ਕਿੱਧਰ ਗਏ? ਨਹੀਂ ਦੀਦੇ ਨਹੀਂ ਵੀ। ਸ਼ੀਲੇ ਕੀ ਬਣਿਆ ਹੋਏ
ਆਹ ਇੱਕ ਕਬੂਤਰੀ ਹੈ ਨਹੀਂ ਹੁਣ, ਦੇਖੋ ਕਿਹੜੀ ਹੈ ਨੀ ਗੀ, ਇੱਕ ਨੀ ਦੀਦੀ ਹੈਗੀ।
ਹੈਂ? ਬਾਹਲਾ ਹੀ ਪੰਗਾ ਪਾ ਲਿਆ ਨਾ
ਹੂੰ, ਪਤਾ ਨੀ ਜਿੱਦਾਂ ਤੂੰ ਕਿਹਾ ਹੈਗਾ, ਕੁਛ ਹੀ ਮਾਰ ਕੇ ਉਹ ਬੈਠਾ ਉੱਤੇ ਦੂਜਾ ਲਗੜ।
ਲਗੜਾ ਹੋ। ਮੈਨੂੰ ਲੱਗਦਾ ਲਗੜ ਉੱਤੋਂ ਆਇਆ ਗੁੱਛ ਮਾਰ ਕੇ, ਜਿੱਥੇ ਤੱਕ ਮੇਰਾ ਅੰਦਾਜ਼ਾ ਨਾ।
ਪਰ ਉਹ
ਇੱਕ ਨਹੀਂ ਭੱਜ ਸਕਦੀ ਨਾ ਇੰਨੇ ਕਬੂਤਰਾਂ 'ਚ, ਇੱਕ ਕਿੱਦਾਂ ਚੱਲ ਜੂ ਯਾਰ?
ਹਾਂ ਹਾਂ, ਏਦਾਂ ਨਹੀਂ ਹੋ ਸਕਦੀ।
ਉਹ ਮਾਂ ਜਿਹੜੀ ਮਾਰ ਸਿਰ 'ਚ ਕੁਛ, ਕਿਉਂਕਿ ਬਾਬੇ ਲੋਚ ਕਬੂਤਰ ਉੜੇ ਹੋਏ ਆ ਤੇ ਮੌਸਮ ਠੰਡਾ ਆ ਤੇ ਬਹਿਣਾ ਹੀ ਨਹੀਂ ਕਿੱਥੇ ਆ ਹਨਾ। ਹੁਣ ਇਹਨੂੰ ਕੱਢਣ ਕੁੱਢਣ ਡਏ ਆ ਤਾਂ ਲਾਈਏ ਜਿਹੜੀਆਂ ਥੱਲੇ ਫਿਰਦੀਆਂ। ਪੰਜ ਵੱਜ ਚੱਲੇ ਆ, ਦਸ ਕੁ ਮਿੰਟ ਰਹਿੰਦੇ ਆ। ਤੇ ਉਹ ਕਬੂਤਰ ਤਾਂ ਉੱਤੇ ਖੜੇ, ਉਹ ਤਾਂ ਟੁੱਟਦੇ ਨਹੀਂ। ਕੋਈ ਹੋਰ ਵੀ ਨਾ ਨੁਕਸਾਨ ਕਰ ਲਈਏ ਹਨਾ, ਇੱਕ ਦਾ ਤੇ ਹੋਇਆ ਹੀ ਹੋਇਆ। ਸ਼ੀਲੇ ਇੱਦਾਂ ਵੀ ਹੋ ਸਕਦਾ ਜ਼ਿਆਦਾ ਉਹ ਲਗੜ ਲੈ ਗਿਆ ਮੇਰੇ ਹਿਸਾਬ ਨਾਲ, ਜਿਹੜਾ ਉੱਤੋਂ ਗੁੱਛ ਮਾਰ ਕੇ ਉੱਥੇ ਡਿੱਗਿਆ ਟਾਵਰ ਤੇ।
ਹਾਂ
ਠੀਕ ਆ, ਜੇ ਨਹੀਂ ਤਾਂ ਫਿਰ ਮੇਰੇ ਹਿਸਾਬ ਨਾਲ ਬਾਬੇ ਉਹ ਜਦੋਂ ਬੱਦਲ ਨਹੀਂ ਆਇਆ ਸ਼ੀਲੇ, ਉਹ ਬੱਦਲ ਜੋ ਹਵਾ ਮੈਨੂੰ ਲੱਗਦਾ ਉਹ ਕੱਲੀ ਝਾਲਰਾਂ ਵਾਲੀ ਨਾ ਗਈ ਹੋਵੇ ਫੇ।
ਹੂੰ ਹੂੰ ਦੇਖੋ ਕਿਹੜੀ ਗੱਲ, ਪਤਾ ਨਹੀਂ ਲੱਗਦਾ।
ਹੁਣ ਉੱਚੀ ਬਹੁਤ ਆ ਨਾ, ਦੀਦੀ ਨਹੀਂ ਕਲੀਅਰ ਨਹੀਂ ਰੰਗ ਹੋਣ ਡਿਆ ਬੱਦਲ ਕਰਕੇ। ਲਓ ਬਾਬੇ ਕਬੂਤਰ ਉੱਡਦੇ ਆ ਤੇ ਬਹਿਣ ਡੇ। ਆਹ ਪਤਾ ਨਹੀਂ ਕਿਹਦਾ ਕਬੂਤਰ ਆ ਗਿਆ, ਦੇਖੋ ਆਹ ਵੀ ਬਹਿੰਦਾ ਫਿਰਦਾ ਆ। ਲੈ ਜਾਓ ਮੇਰਾ ਭਰਾ ਜਿਹਦਾ ਹੈਗਾ ਦੇਖ ਲਓ। ਬਾਕੀ ਬਹਿੰਦਾ ਜੇ ਬਹਿ ਗਿਆ ਤਾਂ ਮੈਂ ਦੱਸ ਦੂੰਗਾ, ਨਾ ਬੈਠਾ ਤੇ ਔਖਾ। ਇਹ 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 ਆਈ ਆ ਹੁਣ ਬਾਬੇ ਉਹ ਬਹਿ ਗਿਆ ਜਾ ਕੇ। ਇਹ ਆ ਬੈਠਾ ਬਈ, ਵਾਹਲਾ ਹੀ ਥੱਕਿਆ ਹੁੰਦਾ ਸ਼ੀਲੇ ਜਿੱਦਾਂ ਆ ਮਿੰਟ ਜੀ ਆ ਕੇ ਢੜੂੰ ਹੋ ਗਿਆ ਤੇ ਉਹ ਗਾਹ ਪੈ ਜਾਂਦਾ ਫਿਰ ਜ਼ਿਆਦਿਆਂ ਨੂੰ।
ਉਹ ਤਾਂ
ਤੇ ਲੋ ਬਾਬੇ ਉਹ ਕਬੂਤਰ ਬੈਠੇ ਆ ਤੇ ਇੱਧਰ ਦੇਖੀ ਮਾੜਾ ਜਿਹਾ। ਆ ਬੈਠਾ ਆਪਣਾ ਸਾਢੇ ਪੰਜ ਸ਼ੀਲੇ, ਪੰਜ ਵੀਹ ਤੇ ਪੰਜ ਵੀਹ ਤੇ ਆ ਪੰਜ ਪੰਜ ਵਜੇ ਬੈਠੀਆਂ ਵਿੱਚੋਂ ਕੋਈ ਦੋ ਤਿੰਨ ਆਪਣੀਆਂ। ਪੋਟੇ ਵਾਲੀ ਪੰਜ ਵਜੇ, ਉਹ ਵੀ ਪੰਜ ਵਜੇ, ਆ ਵੀ ਪੰਜ ਵਜੇ, ਆ ਵੀ ਪੰਜ ਵਜੇ, ਆ ਹੁਣ ਬੈਠਾ, ਆ ਵੀ ਹੁਣ ਬੈਠੀ ਆ।
ਆਹ ਹੁਣ ਬੈਠੀ, ਉਹ ਵੀ ਹੁਣ ਬੈਠੀ।
ਇਹ ਵੀ ਸਰਾ ਕਰਾਇਆ ਹਨਾ। ਚਾਹੇ ਇਹਨਾਂ ਨੂੰ ਉੱਧਰ ਪਾ ਦੇ ਹਨਾ ਗਿਰੀਆਂ, ਤੇ ਇਹਨਾਂ ਨੂੰ ਪਾ ਲੈਂਦੇ ਆ ਇੱਧਰ। ਤੇ ਬਾਬੇ ਦੋ ਇੱਕ ਕਬੂਤਰੀ ਤਾਂ ਆਪਣੀ ਚੱਲ ਗਈ ਹੁਣ, ਇਹ ਨਹੀਂ ਪਤਾ ਕਿਹੜੀ ਗਈ ਆ ਹਨਾ। ਜਾਂ ਲਗੜ ਨੇ ਗੁੱਛ ਮਾਰੀ ਮੇਰੇ ਸਾਹਮਣੇ ਤੇ ਸ਼ਾਇਦ ਲਗੜ ਲੈ ਗਿਆ ਹੋਵੇ ਹਨਾ। ਉਹ ਉੱਚੇ ਖੜੇ ਆ, ਮੈਨੂੰ ਤਾਂ ਇਹਨਾਂ ਦੀ ਵੀ ਆਉਣ ਦੀ ਆਸ ਹੈ ਨਹੀਂ ਬਾਬਿਓ।
ਇਹ ਆ ਫਿਰਦੇ ਆ, ਦੇਖੋ ਰੱਬ ਜੀ ਖੜੇ ਆ। ਕੀ ਬਣਾਈ ਜਾਂਦਾ
Kabootar ਰਹਿ ਤਾਂ ਥੋੜੇ ਜਿਹੇ ਰਹਿੰਦੇ ਰਹੀ ਥੋੜੇ ਜਿਹੇ ਕਿਸੇ
ਹੈ? ਨਹੀਂ ਵਧੀਆ ਵੀ ਆਪਣੇ ਉਹੀ Kabutar ਰੱਖ ਨਾ, ਦੋ Kabutar ਤੇ ਤੇਰੇ ਉਹ ਬਾਹਰ ਆ ਦੌੜਦੇ।
ਨਹੀਂ। ਹੂੰ ਆ ਵੀ ਬਾਈ ਉਧਰ ਹੀ ਫੜ ਦਵਾਂ ਫੇ, ਇਹ ਥੋੜਾ ਉਧਰ ਹੀ।
ਇਹਨੂੰ ਰਹਿਣ ਦੇ ਇੱਧਰ ਹੀ, ਇਹਨੂੰ ਇੱਧਰ ਹੀ ਰਹਿਣ ਦੇ,
ਆਹ ਵਾਲਾ ਆਹ ਵਾਲਾ
ਇਹ ਵੀ ਇੱਧਰ ਹੀ ਰਹਿਣ ਦੇ।
ਕਿਹੜੇ ਕਿਹੜੇ ਮੈਂ ਕਹਿੰਦਾ ਇੰਨੇ ਭਾਈ ਸੀ ਉਦੋਂ ਮੈਂ ਪਹਿਲੇ ਇੰਨੇ ਥੋੜ੍ਹਾ ਪੈਂਦੇ ਯਾਰ।
ਦਿਖਾ ਤਾਂ ਕਿੰਨੇ Kabutar ਕੱਢੀ ਜਾਂਦਾ ਤੂੰ, ਛੱਡ।
ਡੱਬੇ ਡੁੱਬੇ ਹੋਣੇ ਇੱਧਰ ਹੀ ਸੀ ਸਾਰੇ।
ਨਹੀਂ ਨਹੀਂ ਨਹੀਂ, ਆ ਬੋਤਲ ਚੱਕਤੀ ਇੱਕ ਤੂੰ ਵਿੱਚੋਂ,
ਬੋਤਲ ਤੇ ਮੈਂ ਇੱਧਰ ਆਪ ਹੀ ਛੱਡੀ ਆ।
ਬਸ ਫਿਰ ਇਹੀ Kabutar ਸੀ ਬਸ। ਇਹ ਉੱਧਰ ਥੋੜ੍ਹੀ ਸੀ, ਇਹਨਾਂ 'ਚ ਕੋਈ Kabutar ਉੱਧਰ ਨਹੀਂ।
ਆਹ ਵਾ ਉਧਰ ਸੀ ਘੰਡ ਵਾਲਾ।
ਕਿਹੜਾ? ਨਹੀਂ ਇੱਧਰ ਪਾ ਇਹਨੂੰ, ਗਿਰੀਆਂ ਰਹਿਣ ਦੇ, ਇਹਨਾਂ ਨੂੰ ਇੱਧਰ ਹੀ ਪਾ ਉਹ, ਕਿਉਂਕਿ ਫਿਰ ਤਸੱਲੀ ਨਾਲ ਹੀ ਕਬੂਤਰਾਂ ਤੋਂ ਖਾ ਹੁੰਦੇ।
ਚੱਲ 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 ਕੱਟ ਲਾ।
ਆਪਦਾ ਤੇ ਆ ਵੀ ਉੱਧਰ ਲਾਈ ਘੁੱਗੂੜੀ ਆ, ਉਹ ਘੁੱਗਾ
ਕਿਹੜਾ ਰਹਿਣ ਦੇ ਹੁਣ ਬੈਠੇ ਸੀ।
ਰਹਿਣ ਦੇ, ਬੰਦ ਕਰ ਦੇ। ਲੋ ਵੀ ਬਦਾਮ ਬਦੂਮ ਕੱਟੀਏ, ਅੱਜ ਤਾਂ ਲੇਟ ਹੋ ਗਏ ਯਾਰ, ਬਦਾਮ ਗਿਰੀਆਂ ਤੋਂ ਵੀ ਲੇਟ ਅੱਜ। ਉਹ ਕਟਰ ਕਿੱਥੇ ਗਿਆ ਬਾਬਿਓ?
ਲੋ ਬਾਬੇ।
ਟਾਈਮ ਹੋ ਗਿਆ ਸੱਤ ਵਜੇ ਦਾ ਤੇ Kabutar ਨਹੀਂ ਵੀ ਬਹਿੰਦੇ। ਆਹ ਤਾਂ ਕਬੂਤਰੀ ਖਰਾਬ ਹੋ ਗਈ ਯਾਰ ਆਪਣੀ, ਸਪੇਦੇ ਤੇ ਜਾਂਦੀ ਆ। ਹੈਗੀ ਬਹੁਤ ਚੰਗੀ ਇਹਦੀ ਭੈਣ, ਪਿਛਲੇ ਸਾਲ ਤਿੰਨ ਚਾਰ ਘੰਟੇ ਦੀ ਵਿੱਥ ਪਾਈ ਸੀ ਇਹਨੇ ਨੱਬੇ ਕਬੂਤਰਾਂ 'ਚ ਇਹਦੀ ਭੈਣ ਨੇ, ਤੇ ਸਿਰੇ ਦੀ ਢੀਠ ਹੋ ਗਈ ਆ। ਤੇ ਆਹ ਖੜੇ ਬਾਬਿਓ, ਇਹ ਆਹ ਫਿਰਦੀਆਂ ਵੀ ਦੋ ਆ, ਤੇ ਬਾਹਲਾ ਕੰਮ ਖਰਾਬ ਹੋਣ ਡਿਆ। ਸੱਤ ਵੱਜ ਗਏ ਬਈ। ਮੌਸਮ ਭਾਵੇਂ ਚਲੋ ਠੰਡਾ ਹੋ ਗਿਆ, ਪਰ ਉੱਡਣਾ ਤਾਂ ਪੁਰਾਣਾ ਹੀ ਆ। ਜੇ ਸੱਤ ਵਜਾਉਣ ਡੇ ਅੱਠ, ਤੇ ਆਪੇ ਢਾਈ ਤਿੰਨ ਦਾ ਚਾਰ ਦਾ ਟਾਈਮ ਕਰੀ ਜਾਣਗੇ, ਗਰਮੀ 'ਚ ਵਾਧੂ ਆ। ਉਹ ਫਿਰਦੇ ਬਈ, ਲਾਉਨੇ ਆ ਲਾਈਟਾਂ ਲੂਟਾਂ ਜਗਾਨੇ ਆ ਉਧਰ। ਹਜੇ ਅੱਜ ਸੂਰਜ ਜਿਹਾ ਚਮਕਣ ਡਿਆ ਆ, ਕੋਈ ਏਡਾ ਕੋਈ ਰੌਲਾ ਹੈ ਨਹੀਂ। ਲਓ ਵੀ ਬਾਬੇ, ਆਹ ਕਬੂਤਰੀ ਜਿਹੜੀ ਸਪੇਦੇ ਤੇ ਬਹਿੰਦੀ, ਹੁਣ ਢਾਂਗੀ ਦੇ ਲੱਗ ਪਈ ਬਹਿਣ, ਤੇ ਬਹਿ ਬਹਿ ਕੇ ਫੇਰ ਉੱਡੀ ਜਾਂਦੀ ਆ। ਇਹ ਜਾਊਗੀ ਫੇਰ ਸਪੇਦੇ ਤੇ, ਗੰਦੀਆਂ ਆਦਤਾਂ ਪਈਆਂ ਇਹਨੂੰ। ਉਹਦਾ ਤਾਂ ਹੁਣ ਪੰਜ ਛੇ ਵਾਰੀ ਉੱਡ ਕੇ ਬਹਿ ਗਈ ਛਤਰੀ ਤੇ, ਸ਼ਾਇਦ ਨਾ ਹੀ ਜਾਵੇ। ਤੇ ਉਹ Kabutar ਬਾਬੇ ਉਹ ਉਹ ਖੜੇ ਆ ਵੀ, ਇਹ ਨਹੀਂ ਅੱਜ ਟੁੱਟਦੇ। ਸਾਢੇ ਸੱਤ ਦਾ ਟਾਈਮ ਹੋ ਚੱਲਾ ਤੇ ਮੈਂ ਢਾਂਗੀ ਦੇ Kabutar ਬੰਨਿਆ ਤੇ ਭੜਕਾਉਣ ਡਿਆ ਆ, ਤੇ ਫਿਰ ਵੀ ਗੱਲ ਬਣਦੀ ਨਹੀਂ ਬਈ। ਹੁਣ ਲਾਈਟਾਂ ਲੂਟਾਂ ਜਗਾਉਂਦੇ ਆ, ਮੈਂ ਅੰਦਰਲੀਆਂ ਬੰਦ ਕਰਦਾ, ਮੱਛਰ ਵੜ ਜਾਣਾ ਅੰਦਰ। ਬਾਬੇ ਲੇਡੀ ਬੈਠੇ ਆ ਨਾ, ਤੇ ਇਹਨਾਂ ਨੂੰ ਪਾਉਂਦੇ ਆ ਬਦਾਮ ਬਦੂਮ ਕੱਟ ਕੇ। ਹੁਣ ਆਹ ਕਬੂਤਰੀ ਤੇ ਆ ਜ਼ੋਰ ਬਹੁਤ ਲਾਇਆ ਇਹਨੇ, ਆ ਕੱਚੀ ਕਬੂਤਰੀ ਆ ਹਜੇ, ਉੱਦਾਂ ਹੀ ਤਾਂ ਬੈਠੀ ਆ। ਬਈ ਠੀਕ ਆ ਕਬੂਤਰੀ, ਬਿਲਕੁਲ ਸੈੱਟ ਆ। ਅੱਜ ਪਤਾ ਨਹੀਂ ਕਿੱਦਾਂ ਜ਼ੋਰ ਲਾ ਗਈ, ਹਜੇ ਥੋੜ੍ਹੀਆਂ ਡਾਰਾਂ ਹੋਈਆਂ ਦੀਆਂ ਦੋ ਤਿੰਨ ਕੀ ਇਹਦੀਆਂ ਵੀ, ਤੇ ਕੋਈ ਚੱਕਰ ਨਹੀਂ। ਆਹ ਤਾਂ Kabutar ਸਹੀ ਆ ਆਪਣਾ, ਆਹ ਤਾਂ ਸੈੱਟ ਆ Kabutar ਪੂਰਾ। ਇਹ ਤਾਂ ਹੈ ਹੀ ਨਹੀਂ, ਇਹ ਠੱਕਰਵਾਲ ਛੱਡਾਂਗੇ ਆਪਾਂ ਮੋਟਰਸਾਈਕਲ ਵਾਲੀ ਬਾਈ ਤੇ। ਇਹ ਸਾਢੇ ਕੁ ਪੰਜ ਬੈਠਾ ਮੇਰੇ ਹਿਸਾਬ ਨਾਲ, ਇਹ ਵੀ ਸਾਢੇ ਪੰਜ ਛੇ ਵਜੇ। ਲੋ ਵੀ ਬਦਾ ਬਦਾਮ ਬਦੂਮ ਬਾਬਿਓ ਕੱਟ ਲਏ ਆ, ਤੇ ਇਹਨਾਂ ਦੋਨਾਂ ਕਬੂਤਰਾਂ ਨੂੰ ਤਾਂ ਪਾਈਏ ਨਾ। ਆਹ ਕੁੜੀ ਆ ਵੀ ਅੰਦਰ ਆ ਕੇ ਵੜੀ ਆ, ਇਹਨੂੰ ਕੱਢਦਾ ਮੈਂ ਬਾਹਰ, ਤੇ ਇਹਨੂੰ ਪਾਈਏ ਪਹਿਲਾਂ ਬਦਾਮ। ਲੈ ਵੀ ਸ਼ੇਰਾ, ਬੱਬਰ ਸ਼ੇਰਾ, ਕਿੱਚ ਜ਼ਿਆਦਾ ਆ। ਆ ਲੈ ਤੂੰ ਚੱਕ।
ਤੂੰ ਵੀ ਚੱਕ ਆ ਯਾਰ ਰਾਣੀ, ਚੱਕੋ ਚੱਕੋ, ਖਾਓ ਖਾਓ, ਕੰਮ ਨਿਬੇੜੋ। ਲਓ ਬਾਬੇ ਉਹਨੂੰ ਵੀ ਲਾਉਨੇ ਆ। ਚੱਲ ਬਾਹਰ ਚੱਲ, ਚੱਲ ਚੱਲ ਮੇਰਾ ਪੁੱਤ ਬਾਹਰ ਚੱਲ, ਚੱਲ ਬਾਹਰ ਚੱਲ, ਚੱਲ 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 ਬਾਹਰ। ਤੇ Kabootar ਬਾਬੇ ਉਹ ਆ ਖੜੇ ਆ, ਸਾਢੇ ਸੱਤ ਹੋ ਗਏ, ਦੋ ਉੜਦੇ ਭੈਣ ਭਾਈ।
ਬਾਬਿਓ।
ਹੁਣ ਪਤਾ ਨਹੀਂ ਭੈਣ ਭਾਈ ਆ, ਇੱਕ Kabootar ਆਪਣਾ ਹਿੱਲ ਗਿਆ ਇਹਨਾਂ ਦੋ ਤਿੰਨਾਂ ਚ, ਤਿੰਨ ਸੀਗੇ, ਇੱਕ ਨਹੀਂ ਆਇਆ, ਪਤਾ ਨਹੀਂ ਹੁਣ ਲਗੜ ਫੜ ਕੇ ਉੱਥੇ ਸ਼ਾਇਦ ਲਗੜ ਲੈ ਗਿਆ ਸਾਡੇ ਹਿਸਾਬ ਨਾਲ, ਤੇ ਇਹ ਆਪਾਂ ਕਹਿ ਨਹੀਂ ਸਕਦੇ ਕੁਝ।
ਲਓ ਬਾਬੇ, ਇਹਨਾਂ ਨੂੰ
ਬਦਾਮ ਪਾਈਏ ਪਹਿਲਾਂ, ਬਾਕੀ ਦੇਖਦੇ ਆ ਕੀ ਚੱਕਰ ਆ। ਅਸ਼ੀਲਾ ਵਿੱਚੇ ਹੀ ਭੇ ਗਿਆ, ਹੁਣ ਪਤਾ ਵੀ ਨਹੀਂ ਲੱਗਣਾ ਪੁਰਾਣੇ ਬਦਾਮ। ਚਲੋ ਕੋਈ ਨਹੀਂ, ਦੇਖਦੇ ਆ। ਤੇ ਬਾਕੀ ਬਾਬੇ Kabootar ਉੱਡੀ ਜਾਂਦੇ ਆ, ਹਜੇ ਬਹਿੰਦੇ ਆ ਤਾਂ ਤੁਹਾਨੂੰ ਦੱਸਦੇ ਆ। ਟਾਈਮ ਸਾਢੇ ਸੱਤ ਵਜੇ ਦਾ ਹੋ ਗਿਆ ਆ ਤੇ ਹਜੇ ਦੇਖੋ ਕੀ ਬਣਦਾ ਹਨਾ। ਲਾਈਟਾਂ ਲੂਟਾਂ ਤਾਂ ਦਿੱਤੀਆਂ ਜਗਾ, ਲਾਈਟ ਲਾਦਾ ਵੱਡੀਆਂ ਵੀ ਅੱਜ ਲਾਉਣੀਆਂ ਪੈਣਗੀਆਂ, ਹੈਗੀਆਂ ਆਪਣੇ ਕੋਲ ਵੱਡੀਆਂ ਲਾਈਟਾਂ, ਉਹ ਵੀ ਲਾ ਦਿਆਂਗੇ। ਤੇ Kabootar ਤਾਂ ਬਾਬੇ ਉੱਤੋਂ ਹੀ ਨਹੀਂ ਟੁੱਟਦੇ। ਆਹ ਖੜੇ ਆ ਵੀ, ਆਹ ਭੜਕਾਈਆਂ ਲਾਉਣ ਨੂੰ ਬਾਬੇ ਛੱਡੇ ਉੱਤੇ Kabootar ਤਿੰਨ ਕੁ, ਇੱਕ ਬੰਨਿਆ, ਦੋ ਉੱਦਾਂ ਛੱਡੀਆਂ ਕਬੂਤਰੀਆਂ ਨਾਲ। ਵੇਖਦੇ ਆ ਹੁਣ ਕੀ ਬਣਦਾ ਯਾਰ, ਅੱਜ ਤਾਂ ਔਖਾ ਹੀ ਲੱਗਦਾ। ਚਲੋ ਆਪਾਂ ਬਦਾਮ ਕੱਟ ਕੇ ਪਹਿਲਾਂ ਇਹਨਾਂ ਦੋਨਾਂ ਨੂੰ ਤਾਂ ਪਾਈਏ ਹਨਾ, ਜਿਹੜੇ ਬੈਠੇ, ਬਾਕੀਆਂ ਨੂੰ ਤਾਂ ਪਾ ਪੂ ਦਿੱਤੇ ਆ। ਤੇ ਬਦਾਮ ਕੱਟੀਏ ਇਹਨਾਂ ਲਈ, ਛਿੱਲੇ ਪਏ ਆ ਕੱਟ ਕੇ। ਤੇ ਟਾਵਰ ਤੇ ਬਹਿ ਕੇ ਇੱਥੋਂ ਗੁੱਛ ਮਾਰ ਕੇ ਗਿਆ ਚਾਰ ਕੁ ਵਜੇ, ਸਾਢੇ ਕੁ ਤਿੰਨ ਚਾਰ ਵਜੇ ਹਨਾ, ਉਦੋਂ ਦੀ ਗੇਮ ਆ।
ਉਹ ਬਾਕੀ
ਤੇ Kabootar ਆ ਹੁਣ ਦੋ ਆਪਣੇ ਉੱਡਦੇ ਆ, ਇਹਨਾਂ ਨੂੰ ਲਾਉਨੇ ਆ। ਤਾਂ ਬਾਬੇ ਜਗਾਤੀਆਂ ਚੰਗੀਆਂ ਰੱਖ ਕੇ, ਵੱਡੀਆਂ ਲਾਈਟਾਂ ਵੀ ਅੱਜ ਲਾਉਣੀਆਂ ਪਊਗੀਆਂ ਜੇ ਹਿਸਾਬ ਨਾਲ ਹਨਾ ਹਾਲਾਤ ਆ ਕਬੂਤਰਾਂ ਦੇ।
ਲੂ ਕਿਸੇ ਤਰੀਕੇ।
ਤਾਂ ਬਾਲਾ ਕੋਈ ਗਰ ਪਹਿਲਾ ਪਾਣੀ ਲੱਗਾ ਅੱਜ Kabootar ਨੂੰ, ਕਬੂਤਰੀ ਦਾ ਉੱਦਾਂ ਹੀ ਬੋੜਾ ਵੀ ਜਿਹੜੀ ਨਾਲ ਉੱਡਦੀ ਆ। ਜੇ ਤਾਂ ਟੂਸਿਆਂ ਵਾਲੀ ਆਪਣੀ ਆਈ, ਹੁਣ ਹਨੇਰੇ 'ਚ ਨਹੀਂ ਪਤਾ ਲੱਗਦਾ ਕਿਉਂਕਿ ਬੱਦਲ ਸੀ ਪਹਿਲਾਂ, ਹੁਣ ਤਾਂ ਧੁੱਪ ਚੜ੍ਹ ਗਈ ਸੀ ਉੱਦਾਂ ਸ਼ਾਮੀ ਜੀ। ਤੇ ਜੇ ਤਾਂ ਟੂਸੇ ਵਾਲੀ ਹੋਈ ਫੇਰ ਉਹਨੂੰ ਵੀ ਪਾਣੀ ਲੱਗਾ ਅੱਜ ਪਹਿਲਾ ਕਿ ਦੂਜਾ। ਤੇ ਜਿਹੜਾ ਆਪਣਾ ਦੂਜਾ ਆ ਟੂਸੇ ਵਾਲਾ ਚੀਨਾ Kabootar, ਇਹਨੂੰ ਤਾਂ ਅੱਜ ਪਹਿਲਾਂ ਹੀ ਪਾਣੀ ਸੀਗਾ, ਇਹ ਪਾਣੀ ਮੰਗਦਾ ਸੀ Kabootar, ਮੂੰਹ ਪੱਟਦਾ ਸੀ ਥੋੜ੍ਹਾ ਜਿਹਾ ਤੇ ਬੈਕ ਆ ਗਿਆ ਸੀ। ਇਹਨੂੰ ਕੱਲ੍ਹ ਅੱਜ ਪਾਣੀ ਲਾਇਆ ਪਹਿਲਾਂ ਪੰਜ ਐਮ ਐਲ, ਤੇ ਪੰਜ ਐਮ ਐਲ 'ਚ ਹੀ ਅਗਲਾ ਫਸ ਗਿਆ ਉੱਤੇ ਜਾ ਕੇ। ਹੁਣ ਹੁਣ ਆਪਣੀ ਟੂਸੇ ਵਾਲੀ ਨਾ ਬਾਬੇ ਹੋ ਜਾਵੇ, ਜੇ ਟੂਸੇ ਵਾਲੀ ਆਪਣੀ ਚੱਲ ਗਈ ਤਾਂ ਫਿਰ ਬਹੁਤ ਘਾਟਾ ਪੈਣਾ, ਮੋਲੀ ਛੱਡਣੀ ਬਾਬੇ। ਆਪਾਂ ਐਂਟਰੀ ਦਿੱਤੀ ਹੋਈ ਆ ਉੱਥੇ, ਤੇ ਐਂਟਰੀਆਂ ਵੀ ਕਾਹਦੀਆਂ, ਚਲੋ ਆਪਣੀ ਬਾਜੀ ਆ ਭਰਾਵਾਂ ਦੀ ਹਨਾ, ਤੇ ਉੱਥੇ ਜਾਵਾਂਗੇ। ਐਂਟਰੀਆਂ ਵੀ ਨਹੀਂ ਉੱਦਾਂ ਤਾਂ ਜੇ ਉੱਥੇ ਮੌਕੇ ਤੇ ਦੇ ਦਾਂਗੇ ਉਹਨਾਂ ਨੂੰ, ਬਾਕੀ ਐਂਟਰ ਕਰਾਏ ਹੋਏ ਆ Kabootar ਤੇ ਦੇ ਦੇ ਕੀ ਬਣਦਾ। ਮੈਨੂੰ ਲੱਗਦਾ ਨਹੀਂ ਵੀ ਟੂਸੇ ਵਾਲੀ ਆਊਗੀ, ਫੇਰ ਆਪਣਾ ਮੋਟਾ ਕੱਢਾਂਗੇ ਤੇ ਠੱਕਰ ਵਾਲਾ ਮੋਟਰਸਾਈਕਲ ਵਾਲੀ ਬਾਈ ਤੇ ਫੇਰ ਛੱਡ ਲਾਂਗੇ, ਇਹੀ ਹੋ ਸਕਦਾ ਹਨਾ। ਤੇ ਆਹ ਮਾਹੌਲ ਚਾਲਿਆ ਰਾਤ ਦਾ ਬਾਬੇ, ਲਾਈਟਾਂ ਲੂਟਾਂ ਜਾਗ ਗਈਆਂ, ਸੂਰਜ ਹੁਣੀ ਭੱਜ ਗਏ ਕਿਤੇ, ਪਤਾ ਨਹੀਂ ਕਿੱਧਰ ਚੱਲ ਗਏ, ਹੋਰ ਕੰਟਰੀ ਚੱਲ ਗਏ ਗਏ ਜਿੱਥੇ ਚੰਦ ਬਾਬਾ ਆ ਖੜਾ ਵੀ, ਚੰਦਾ ਮਾਮਾ ਵੀ ਆ ਚੁੱਕਾ ਹੈ। ਕਿੱਧਰ ਗਈਆਂ ਬਈ? ਓਏ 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 ਚੱਲ ਉੱਤੇ ਦੇਖੋ ਆਉਂਦੇ ਆ ਬਾਕੀ ਬਾਬੇ, ਫੇ ਦਿੰਨੇ ਆ ਬਾਕੀ ਦੀ ਅਪਡੇਟ ਕੀ ਆ ਹਨਾ, ਕਦੋਂ ਬਹਿੰਦੇ, ਕਿੰਨੇ ਵਜੇ ਬਹਿੰਦੇ ਆ, ਮੈਂ ਲਾਉਣਾ। ਲੋ ਬਾਬਿਓ, ਹੁਣੇ ਹੁਣੇ ਰਿਕਾਰਡਿੰਗ ਆ ਗਈ ਆ ਵੀ ਜਿਹੜੀ ਮੋਲੀ ਬਾਜੀ ਸੀ ਦਸ ਤਰੀਕ ਦੀ, ਉਹ ਉੱਨੀ ਮਈ ਦੀ ਕਰਤੀ ਬਈ। ਚਲੋ ਬਈ ਉਹ ਵੀ ਗਈ, ਹੁਣ Kabootar ਕਿੱਥੇ ਛੱਡਾਂਗੇ ਹਨਾ, ਜਿਹੜੀ ਬਾਜੀ ਲਈ Kabootar ਤਿਆਰ ਕਰਦੇ ਆ ਤੇ ਬਾਜੀਆਂ ਅੱਗੇ ਪਾਣੀ ਲੱਗੇ ਖੜੇ ਆ ਕਬੂਤਰਾਂ ਨੂੰ, ਤਾਂ ਬਹੁਤ ਕੰਮ ਖਰਾਬ ਹੋ ਗਿਆ ਬਈ। ਕੋਈ ਲਾਗੇ ਛਾਗੇ ਬਾਜੀ ਵੀ ਨਹੀਂ ਤੇ ਕਬੂਤਰਾਂ ਨੂੰ ਪਾਣੀ ਵੀ ਲੱਗੇ ਆ, ਤਿੰਨ ਤਿੰਨ ਚਾਰ ਚਾਰ ਤਾਂ ਪਾਣੀ ਹੋ ਗਏ ਆ।
ਦੇਖਦੇ ਆ ਬਾਬਿਓ ਕੀ ਬਣਦਾ ਹੁਣ ਹਨਾ। ਬਾਜ਼ੀਆਂ ਅੱਗੇ ਦੀ ਅੱਗੇ ਹੋਈ ਜਾਂਦੀਆਂ, ਕਬੂਤਰ ਲੰਬੇ ਚੱਲੀ ਜਾਂਦੇ ਆ, ਕੰਮ ਖਰਾਬ ਹੋਊਗਾ ਬਾਅਦ ਚੋਂ। ਕਬੂਤਰ ਰੋਕਣੇ ਪਊਗੇ ਹੁਣ ਮੇਰੇ ਹਿਸਾਬ ਨਾਲ, ਥੋੜ੍ਹੇ ਜਿਹੇ ਕਬੂਤਰ ਰੋਕਾਂਗੇ ਹੁਣ, ਫੇਰ ਹੀ ਗੱਲ ਬਣੂਗੀ। ਉਹ ਖੜੀਆਂ ਬਾਬਿਓ ਕਬੂਤਰੀਆਂ ਉੱਪਰ, ਇੱਕ ਕਬੂਤਰੀ ਤੇ ਇੱਕ ਕਬੂਤਰ, ਭੈਣ ਭਾਈ ਹੋਈ ਆ ਇਹ, ਜੇ ਟੂਸੇ ਵਾਲੀ ਚੱਲ ਗਈ ਹੋਈ ਤਾਂ ਆਪਣੀ। ਖਾਸੇ ਹੀ ਉੱਚੇ ਖੜੇ ਆ ਬਾਬਿਓ, ਨਹੀਂ ਦੀਦੇ। ਹਨੇਰਾ ਹੋ ਗਿਆ ਹੁਣ ਬਹੁਤ, ਤੇ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਆ। ਹੁਣ ਲਾਈਟਾਂ ਲੂਟਾਂ ਦਾ ਹੀ ਆ, ਤਾਂ ਹੁਣ ਫੋਨ ਹੀ ਕੱਢੀ ਗੁੱਡੀ ਜਾਂਦਾ ਮਾੜਾ ਮੋਟਾ ਸਾਫ਼। ਉੱਦਾਂ ਬਾਬਿਓ ਹਨੇਰਾ ਹੋ ਗਿਆ ਬਹੁਤ ਜ਼ਿਆਦਾ, ਲਾਈਟਾਂ ਜਗ ਗਈਆਂ, ਗੁਰੂ ਘਰ ਵੀ ਜਗ ਗਈ ਲਾਈਟ। ਤੇ ਉਹ ਸ਼ੀਲੇ ਦਾ ਘਰ ਬਾਬਿਓ, ਉਹ ਜਿੱਥੇ ਲਾਈਟ ਜਗਦੀ ਪਈ ਨਾ ਨਿਸ਼ਾਨ ਸਾਹਿਬ ਤੇ, ਉੱਥੇ ਹੀ ਸ਼ੀਲੇ ਦਾ ਘਰ ਆ। ਲੋ ਵੀ ਟਾਈਮ ਹੋ ਗਿਆ ਬਾਬਿਓ ਅੱਠ ਵਜੇ ਦਾ, ਤੇ ਕਬੂਤਰ ਗਵਾਚਣਗੇ ਅੱਜ ਵੀ। ਆਓ ਫਿਰਦੇ ਦੋ। ਸੱਤ ਵੱਜ ਕੇ ਤੇ ਪੰਤਾਲੀ ਮਿੰਟ ਹੋ ਗਏ ਆ, ਸੱਤ ਵੱਜ ਕੇ ਪੰਤਾਲੀ ਮਿੰਟ, ਉਹੀ ਅੱਠ ਦਾ ਟਾਈਮ ਹੋ ਚੱਲਾ ਹਨਾ। ਤੇ ਹਜੇ ਬਹਿਣ ਦੀ ਕੋਈ ਆਸ ਊਸ ਨਹੀਂ, ਲਾਈਟਾਂ ਲੂਟਾਂ ਚਕਾਤੀਆਂ ਬਾਬਿਓ ਫੁੱਲ ਰੱਖ ਕੇ, ਤੇ ਹਨੇਰਾ ਵੀ ਪੂਰਾ ਹੋ ਗਿਆ। ਕਿੱਧਰ ਗਏ ਬਈ? ਹੁਣ ਨਹੀਂ ਦੀਦੇ, ਹੁਣ ਨਹੀਂ ਦੀਦੇ ਬਾਬਿਓ, ਕਿਉਂਕਿ ਹਨੇਰਾ ਜ਼ਿਆਦਾ, ਫੋਨ ਦੇ ਵਿੱਚ ਤੁਹਾਨੂੰ ਸਾਫ਼ ਲੱਗਦਾ ਹੋਊਗਾ ਪਰ ਹਨੇਰਾ ਬਹੁਤ ਹੋ ਗਿਆ ਆ। ਕਿਉਂਕਿ ਇਹ ਚੰਦ ਖੜਾ, ਤੁਹਾਨੂੰ ਚੰਦ ਦੀ ਰੋਸ਼ਨੀ ਦੱਸੀ ਜਾਂਦੀ ਹੋਊਗੀ ਵੀ ਕਿੰਨਾ ਹਨਾ ਹਨੇਰਾ ਜਿਹਾ, ਉੱਦਾਂ ਥੋੜ੍ਹੀ ਚਾਨਣੀ ਜਿਹੀ ਲੱਗਦੀ ਰਾਤ। ਆਹ ਫਿਰਦੇ ਵੀ ਆਹ ਦੇਖੋ ਬਾਬਿਓ, ਅੱਠ ਵੱਜ ਗਏ ਆ ਤੇ ਕਬੂਤਰੀਆਂ ਹੁਣ ਬੈਠੇ ਦੋਨੇ ਹੀ, ਬਾਹਾਂ ਲੈ ਲਈਆਂ। ਅੱਜ ਕੱਲਾ ਹੀ ਸ਼ੀਲਾ ਚੱਲ ਗਿਆ ਸੀ ਹੁਣ, ਤੇ ਡੱਕ ਕੇ ਤੁਹਾਨੂੰ ਦਿਖਾਉਣਾ ਹਨਾ ਕਿਹੜੇ ਆ। ਲੋ ਵੀ ਬਾਬਿਓ, ਆਹ ਕਬੂਤਰ ਸੀਗੇ ਪੂਰੇ ਅੱਠ ਵਜੇ। ਆਹ ਕਬੂਤਰੀ ਆਪਣੀ ਝਾਲਰਾਂ ਵਾਲੀ, ਟੂਸਿਆਂ ਵਾਲੀ ਕਬੂਤਰੀ ਆਈ ਨਹੀਂ ਬਾਬਿਓ। ਉਧਰੋਂ ਬਾਜੀ ਵੀ ਕੈਂਸਲ ਹੋ ਗਈ ਮਈ ਉਹਦੀ ਮੌਲੀ ਪਿੰਡ ਵਾਲੀ, ਤੇ ਕਬੂਤਰੀ ਵੀ ਗਈ ਅੱਜ। ਪਤਾ ਨਹੀਂ ਲਗੜ ਲੈ ਗਿਆ ਜਾਂ ਕੀ। ਆਹ ਕਬੂਤਰ ਹੁਣੇ ਬੈਠਾ ਜੇ ਆਪਣਾ, ਦੋ ਮਿੰਟ ਵੀ ਨਹੀਂ ਹੋਏ ਹਨਾ, ਹੁਣੇ ਲਾ ਕੇ ਹਟਿਆ ਆਪਾਂ। ਪੂਰੇ ਸਹੀ ਆ ਕਬੂਤਰ, ਹਜੇ ਕੋਈ ਚੱਕਰ ਨਹੀਂ, ਹਜੇ ਘੰਟਾ ਖੰਡ ਹੋਰ ਉੱਡ ਦਿੰਦੇ, ਐਨ ਸੈੱਟ ਆ ਮੇਰਾ ਵੀ। ਲਓ ਬਾਬਿਓ ਇਹਨਾਂ ਨੂੰ ਕਰ ਕੁਰ ਕੇ। ਲਓ ਬਾਬੇ ਨੂੰ ਕੋਈ ਪਰਵਾਹ ਨਹੀਂ ਬੈਠੇ ਨੂੰ, ਇਹਨੂੰ ਹਜੇ ਹੋਰ ਡਾ ਲੈਂਦੇ ਭਾਵੇਂ, ਹੁਣੇ ਬੈਠਾ ਹੀ ਆ ਨਾ। ਤੇ ਆਹ ਕਬੂਤਰੀ ਦਾ ਥੋੜ੍ਹਾ ਜਿਹਾ ਜ਼ੋਰ ਲੱਗਾ ਕਿਉਂਕਿ ਇਹ ਕੱਚੀ ਆ ਹਜੇ, ਪੰਜ ਛੇ ਕਟਾਰਾਂ ਹੀ ਹੋਈਆਂ ਇਹਦੀਆਂ, ਜ਼ਿਆਦਾ ਨਹੀਂ ਹੋਈਆਂ, ਛੇ ਸੱਤ ਹੋਈਆਂ ਹੋਊਗੀਆਂ ਵੱਧ ਤੋਂ ਵੱਧ ਛੇ ਕੀ। ਤੇ ਆਹ ਤਾਂ ਕਬੂਤਰ ਪੂਰਾ ਹੰਡਿਆ ਹਨਾ ਪਾਣੀ ਤੇ, ਅੱਜ ਪਹਿਲਾਂ ਪਾਣੀ ਸੀ ਇਹਨੂੰ, ਤੇ ਸਿਰਾ ਕਰਾਤਾ ਕਬੂਤਰ ਨੇ ਵੀ ਅੱਜ। ਹੁਣ ਵੀ ਗੁੜਕਣ ਡਿਆ ਐਨ, ਇਹਨੇ ਵੀ ਸਿਰਾ ਕਰਾਇਆ ਉਧਰ ਝਾਲਰ ਵਾਲੀ ਨੇ, ਦੋ ਤਿੰਨ ਵਾਰੀ ਕਰਾਤਾ। ਟੂ।